ਆ ਆਇਆ ਤੋਹਫਾ, ਤੋਹਫਾ ਨਹੀਂ ਕਹਿੰਦੇ ਤਾਂ ਪਟਾਕਾ ਕਹਿ ਦਈਏ ਬਈ, ਹਨਾ, ਜਿਹੜਾ ਚੱਲਣਾ ਬਈ।
ਹਾਂਜੀ ਹਾਂ,
ਆਟੋਮੈਟਿਕ ਕਾਰ, ਅਲਾਏ ਕਾਰ ਨੂੰ ਕੰਪਨੀ ਵਾਲੇ ਰੀਜਨਲ ਲੱਗੇ ਹੋਏ ਨੇ ਬਈ।
ਆਟੋਮੈਟਿਕ ਕਾਰ ਹੈ ਜੀ, ਕੰਪਨੀ ਵਾਲੇ ZDI ਇਹ ਟੌਪ ਮਾਡਲ।
ਮਾਡਲ 2021 ਤੇ ਰੇਟ ਕਾਰ ਦਾ
ਕੀ ਇਹ 2,20,000 ਰੁਪਏ ਦੀ ਕਾਰ ਦੇਣੀ ਹੈ ਜੀ।
2,20,000 ਰੁਪਈਆਂ ਦੇ ਵਿੱਚ।
NOC ਜਿੱਥੇ ਦੀ ਕਹੋ ਉੱਥੇ ਦੀ ਮਿਲ ਜੇਗੀ।
ਠੀਕ ਹੈ, ਤੇ 24 ਮਾਡਲ ਕਾਰ ਹੈ, ਲੋਕਲ ਨੰਬਰ ਦੀ, ਫਸਟ ਓਨਰ ਕਾਰ ਹੈ ਔਰ ਪੈਸੇ ਕਾਰ ਦੇ
24 ਮਾਡਲ ਹੈ ਜੀ। ਪੈਸੇ 13 ਲੱਖ ਰੁਪਏ ਡਿਮਾਂਡ ਹੈ ਜੀ ਕਸਟਮਰ ਦੀ, ਬਾਕੀ ਮੌਕੇ ਤੇ ਔਨ ਟੇਬਲ ਬੈਠ ਕੇ
13 ਲੱਖ ਰੁਪਈਆ। ਠੀਕ ਹੈ, 22 ਮਾਡਲ ਕਾਰ ਹੈ ਵੀਰੇ, ਰੇਟ ਸਾਨੂੰ ਉਹ ਦੇ ਦਿਓ ਵੀ ਸ਼ਾਇਦ ਹੀ ਕਿਤੇ ਮਿਲੇ।
5,90,000 ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ।
5,90,000 ਚ ਮੌਕੇ ਤੇ ਹੋਊਗਾ ਮਾਨਦਾਨ।
ਮੌਕੇ ਤੇ ਮਾਮਲਾ।
ਲੈ ਬਾਈ ਮਿੱਤਰੋ, ਦੀਵਾਲੀ ਤਾਂ ਹਲੇ ਬਹੁਤ ਦੂਰ ਆ ਤੇ ਪਟਾਕੇ ਆਪਾਂ ਪਹਿਲੇ ਵਜਾ ਦਾਂਗੇ ਰੇਟਾਂ ਵਾਲੇ। ਆਪਾਂ ਹਰ ਵਾਰ ਤੁਹਾਨੂੰ ਬਈ ਹਨਾ ਇਹੋ ਜਿਹੇ ਰੇਟ ਦਿੰਨੇ ਆ, ਇਹੋ ਜਿਹੇ ਕੰਡੀਸ਼ਨ ਦੀ ਕਾਰਾਂ ਦਿੰਨੇ ਆ ਵੀ ਜਿਹੜੀਆਂ ਕਿਤੋਂ ਨਹੀਂ ਮਿਲਦੀਆਂ। ਅੱਜ ਆਪਾਂ ਸਤਨਾਮ ਕਾਰ ਬਾਜ਼ਾਰ ਤੇ ਖੜਾ ਰਾਜਪੁਰੇ ਬਈ, ਤੇ ਆਪਣੇ ਲਈ ਹੈਗੀਆਂ ਨੇ 6 ਕਾਰਾਂ ਬਈ, ਤੇ 6 ਦੀਆਂ 6 ਹੀ ਜਿਹੜੀਆਂ ਕਾਰਾਂ ਦੇ ਰੇਟ ਰਹਿਣਗੇ ਇਹੋ ਜਿਹੇ ਰਹਿਣਗੇ ਬਈ ਸ਼ਾਇਦ ਹੀ ਤੁਹਾਨੇ ਰੇਟ ਸੁਣੇ ਹੋਣੇ ਬਈ। ਸਹੀ ਗੱਲ ਆ, ਰੇਟ ਰਹਿਣਗੇ ਪੂਰੇ ਘੈਂਟ।
ਹਾਂ, ਰੇਟ ਬਹੁਤ ਵਧੀਆ ਰਹਿਣਗੇ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ ਜੀ।
ਸਿਹਤਾਂ ਕਾਇਮ? ਤੇ ਬਈ ਜਿਹੜੀਆਂ ਅੱਜ ਦੀਆਂ ਕਾਰਾਂ ਹੋਣਗੀਆਂ, ਕੰਡੀਸ਼ਨ ਦੀਆਂ, ਪੇਪਰਾਂ ਦੀਆਂ ਪੱਕੀਆਂ?
ਪੱਕੀਆਂ ਜੀ ਪੱਕੀਆਂ, ਪੱਕੇ ਨੰਬਰ, ਪੰਜਾਬ ਨੰਬਰ ਦੀ ਕਾਰਾਂ ਹੋਣਗੀਆਂ।
ਠੀਕ ਹੈ,
ਜਿਹੜੀ HR ਜਾਂ ਦਿੱਲੀ ਨੰਬਰ ਹੋਏਗੀ ਉਹਦੀ NOC ਮਿਲੇਗੀ।
ਉਹਦੀ NOC ਮਿਲ ਜੂਗੀ। ਠੀਕ ਹੈ ਜੀ ਬਾਈ। ਤੇ ਆਪਾਂ ਨੂੰ ਆਉਣਾ ਕਿੱਥੇ ਜੇ ਪੈਣਾ ਬਾਈ?
ਇਹ ਰਾਜਪੁਰੇ ਆਉਣਾ ਜੀ, ਆਪਣਾ ਲਾਸ ਰੋਡ ਪੈਂਦਾ।
ਠੀਕ ਆ। ਤੇ ਆਪਾਂ ਪਹਿਲੀ ਕਾਰ ਆ ਗਈ, ਤੇ ਕੰਡੀਸ਼ਨ ਵਾਈਜ਼, ਪੇਪਰਾਂ ਵਾਈਜ਼ ਕਿਵੇਂ ਆ ਕਾਰ ਇਹ?
ਇਹ 2021 ਮਾਡਲ ਹੈ ਜੀ, ਫਸਟ ਓਨਰ ਹੈ।
ਹਾਂਜੀ ਹਾਂ, ਓਕੇ।
ਇਹ ਚਲੀ ਹੋਈ 40-45 ਹਜ਼ਾਰ ਗੱਡੀ।
ਸਿਰਫ ਇਹ 800 ਹੈ ਇਹ?
ਹਾਂ ਜੀ ਹਾਂ, 800 ਹੈ ਜੀ ਇਹ।
ਠੀਕ ਹੈ।
ਇਹ ਗੱਡੀ ਆਪਾਂ ਅੱਜ 15 ਮਾਡਲ ਦੇ ਰੇਟ 'ਚ ਦੇ ਦੇਣੀ ਹੈ।
18 ਮਾਡਲ, 21 ਮਾਡਲ, 21 ਮਾਡਲ ਤੇ 2015 ਮਾਡਲ ਦੇ ਰੇਟ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜੂ।
21 ਮਾਡਲ ਹੈ, 15 ਮਾਡਲ ਹੈ। ਹਾਂ,
ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ। ਇੱਕ ਵਾਰ ਮੈਂ ਅੰਦਰੋਂ ਦਿਖਾ ਦਾਂ।
ਨਵੀਂ ਕਾਰ ਹੈ ਬਿਲਕੁਲ, ਦਿਖਾਓ ਜੀ ਅੰਦਰੋਂ।
ਠੀਕ ਹੈ, ਇੱਕ ਵਾਰ ਵੀ ਤੁਸੀਂ ਨਾ ਅੰਦਰੋਂ ਕਾਰ ਚੈੱਕ ਕਰ ਲਓ। ਇਹ ਹੈ ਆਪਣਾ ਪਾਵਰ ਪੂਵਰ ਵਿੰਡੋ ਹੈਗੀ ਨੇ ਜੀ ਵੀਰ ਬਾਈ?
ਹਾਂ ਜੀ ਹਾਂ,
ਠੀਕ ਹੈ ਜੀ। ਲੈ ਬਾਈ, ਪਾਵਰ ਵਿੰਡੋ ਹੈਗੀਆਂ ਨੇ ਕਾਰ ਦੇ ਵਿੱਚ, ਤੇ ਇਹ ਤੁਸੀਂ ਕਾਰ ਦੇਖ ਸਕਦੇ ਹੋ।
ਸੈਂਟਰ ਲੋਕਿੰਗ ਹੈ, ਸਭ ਕੁਝ ਹੈ ਜੀ।
ਸੈਂਟਰ ਸੁੰਟਰ ਲੌਕਿੰਗ ਓਕੇ ਰਿਪੋਰਟ ਹਨਾ। ਅਲਟੋ 800 ਮਾਡਲ 2021 ਤੇ ਰੇਟ ਕਾਰ ਦਾ
21। ਇਹ 2,20,000 ਰੁਪਏ ਦੀ ਕਾਰ ਦੇਣੀ ਹੈ ਜੀ।
2,20,000 ਰੁਪਈਆਂ ਦੇ ਵਿੱਚ।
NOC ਜਿੱਥੇ ਦੀ ਕਹੋ ਉੱਥੇ ਦੀ ਮਿਲ ਜੇਗੀ,
ਠੀਕ ਹੈ। ਲੈ ਵੀ 2021 ਮਾਡਲ, ਚੱਲੀ ਕੁਛ ਨਹੀਂ ਤੇ ਰੇਟ ਹੈਗਾ 2,20,000, ਆਲ ਇੰਡੀਆ NOC available ਹੈਗੀ ਆ, ਉਹ ਲੈ ਜਾਓ ਬਈ ਕਾਰ ਹਨਾ।
ਅਵੇਲੇਬਲ ਹੈ ਜੀ।
ਤੇ ਬਸ ਸਭ ਤੋਂ ਸਸਤੀ ਕਾਰ ਆ ਗਈ ਅੱਜ ਆਪਣੇ ਲਵੇ, ਆਹ ਮਾਡਲ ਵੀ ਉੱਚਾ ਬਈ।
ਹਾਂਜੀ,
ਤੇ ਆ ਗਈ ਥਾਰ ਬਈ, ਪੰਜਾਬੀਆਂ ਦੀ ਪਹਿਲੀ ਪਸੰਦ, PB 70 number ਆ ਤੇ ਨੰਬਰ ਪੂਰਾ 7700 ਆ, ਨੰਬਰ ਨਾਲ ਦੇ ਦਾਂਗੇ ਆਪਾਂ ਤੁਹਾਨੂੰ।
7000 ਨੰਬਰ ਨਾਲ ਹੈ ਜੀ। 2024 ਮਾਡਲ ਹੈ ਜੀ, ਨਵੀਂ, ਫਸਟ ਓਨਰ ਜੀ।
24 ਮਾਡਲ, ਨਵੀਂ ਕਢਾਈ ਦੀ ਪਈਆਂ ਨੇ। ਠੀਕ ਆ, ਫਸਟ ਓਨਰ ਕਾਰ ਆ।
ਟਾਇਰ ਟੂਬ, ਟਾਇਰ ਨਵੇਂ ਪਏ ਨੇ ਹਜੇ।
ਹਾਂ ਹਾਂ ਹਾਂ,
40,000 ਚੱਲੀ ਹੈ ਜੀ ਗੱਡੀ, ਕੰਪਨੀ ਰਿਕਾਰਡ।
ਸਿਰਫ। ਠੀਕ ਹੈ, ਚਲਾਵਾ ਚਲੂਵਾ ਐਨ ਓਕੇ, ਰਮੀ ਨਵੀਂ ਵਰਗਾ।
ਓਕੇ, ਨਵੀਂ ਕਾਰ ਹੈ ਜੀ ਬਿਲਕੁਲ ਜੀ, ਸਾਰੀ ਓਰੀਜਨਲ ਕਾਰ ਹੈ ਜੀ।
ਓਕੇ, ਆ ਜਾਓ ਬਾਈ, ਤੁਹਾਨੂੰ ਅੰਦਰੋਂ ਦਿਖਾ ਦਾਂ। ਇਹ ਆ ਗਈ, ਇਹ 4x2 ਹੈ, ਇਹ 4x2 ਹੈ।
4x2 ਜੀ,
ਲੈ 4x2 Thar ਹੈ। ਆ ਮੈਂ ਤਾਂ ਬੈਜਿੰਗ ਦੇਖ ਲਈ, ਮੰਗਦੇ 4x4 ਆ ਕਾਰ।
ਟੌਪ ਮਾਡਲ। ਨਾ ਨਾ, 4x2 ਹੈ ਜੀ।
ਠੀਕ ਹੈ, ਚਲੋ ਫਿਰ ਤਾਂ ਬਈ ਵਧੀਆ ਕਾਰ ਤਾਂ ਮਿਲਦੀ ਵੀ ਹੈ ਨਹੀਂ ਕਾਰ।
ਹਾਂ, ਮਿਲਦੀ ਨਹੀਂ ਹੈ ਜੀ।
ਤੇ 24 ਮਾਡਲ ਕਾਰ ਹੈ, ਲੋਕਲ ਨੰਬਰ ਦੀ, ਫਸਟ ਓਨਰ ਕਾਰ ਹੈ ਔਰ ਪੈਸੇ ਕਾਰ ਦੇ?
24 ਮਾਡਲ ਹੈ ਜੀ। ਪੈਸੇ 13 ਲੱਖ ਰੁਪਏ ਡਿਮਾਂਡ ਹੈ ਕਸਟਮਰ ਦੀ, ਬਾਕੀ ਮੌਕੇ ਤੇ ਔਨ ਟੇਬਲ ਬੈਠ ਕੇ।
13 ਲੱਖ ਰੁਪਈਆ। ਠੀਕ ਆ, ਲੈ ਵੀ 13 ਲੱਖ ਰੁਪਏ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਜੋ ਵੀ ਹੋ ਸਕਿਆ ਡੀਲ ਤੁਹਾਨੂੰ ਦੇ ਦਾਂਗੇ।
ਹਾਂ
ਥਾਰ 4x2 first owner, 40,000 ਚੱਲੀ ਤੇ 7700 ਨੰਬਰ ਪੇਡ ਆਪਣਾ।
ਹਾਂਜੀ,
ਤੇ ਆ ਗਈ ਆਪਣੀ, ਲੋ ਜੀ, PB 39 local ਰਾਜਪੁਰੇ ਦੇ ਨੰਬਰ ਦੀ ਕਾਰ ਹੈ ਸਵਿਫਟ।
ਠੀਕ ਹੈ ਜੀ।
ਇਹ ਮਾਡਲ ਕਿਹੜਾ?
ਸਵਿਫਟ VXI 2022 model, 4 cylinder engine ਵਾਲੀ ਹੈ ਜੀ ਇਹ।
22 model, petrol ਦੀ। ਠੀਕ ਹੈ ਜੀ ਬਾਈ, 4 ਸਿਲੰਡਰ। ਇਹ ਮੈਨੂਅਲ ਆਟੋ ਹੈ?
ਮੈਨੂਅਲ ਜੀ, ਮੈਨੂਅਲ।
ਓਕੇ ਜੀ ਬਾਈ, ਅੰਦਰੋਂ ਚੈੱਕ ਕਰ ਲਓ। ਰਾਹੁਲ, ਦਿਖਾ ਦੇ ਬਾਈ ਅੰਦਰੋਂ। ਬਾਈ, ਅੰਦਰੋਂ ਹੀ ਪੂਰੀ ਨਵੀਂ ਪਈ ਹੈ ਨਾ, ਲਫਾਫੇ ਲਫੂਫੇ ਤਾਂ ਉਤਰੇ ਹੀ ਨਹੀਂ ਪਈ ਹਨਾ ਥੱਲੋਂ।
ਅਸੈਸਰੀ ਲੱਗੀ ਹੋਈ ਹੈ, ਸੀਟ ਕਵਰ ਨਵੇਂ ਹੈ ਜੀ। ਨਾ, ਨਵੀਂ ਕਾਰ ਹੈ ਬਿਲਕੁਲ ਜੀ।
ਪੂਰੀ ਨਵੀਂ ਕਾਰ ਹੈ ਤੇ ਓਕੇ ਹੈ, ਮਤਲਬ ਵੀ ਲਿਜਾਣ ਵਾਲੀ ਕਾਰ ਆ ਬਈ।
ਹਾਂ ਜੀ ਹਾਂ,
ਮਾਡਲ 2022, ਪੈਟਰੋਲ ਦੀ ਤੇ ਕਾਰ ਹੈਗੀ ਆ ਪੂਰੀ ਵਧੀਆ, 22 ਮਾਡਲ ਦੀ ਕਾਰ ਹੈ, ਘੱਟ ਚੱਲੀ ਕਾਰ ਹੈ, ਘੱਟ ਚੱਲੀ ਕਾਰ ਆ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਈ।
22। ਹਾਂਜੀ ਹਾਂਜੀ, ਉੱਪਰ ਰੱਖ ਦੇ, इसके ਉੱਪਰ ਰੱਖ ਦੇ ਬਸ, इसके ਉੱਪਰ ਰੱਖ। ਹਾਂ,
ਤੇ ਆ ਜਾ ਮੇਰਾ ਭਾਈ, ਕਿ ਤੁਹਾਨੂੰ ਰੇਟ ਦੱਸੀਏ ਕਾਰ ਦਾ। 22 ਮਾਡਲ ਕਾਰ ਆ ਵੀਰੇ, ਰੇਟ ਸਾਨੂੰ ਉਹ ਦੇ ਦਿਓ ਵੀ ਸ਼ਾਇਦ ਹੀ ਕਿਤੇ ਮਿਲੇ।
5,90,000 ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ। ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
5,90,000 ਚ ਮੌਕੇ ਤੇ ਹੋਊਗਾ ਮਾਨਤਾਨ। 22 ਮਾਡਲ ਕਾਰ, ਲੋਕਲ ਨੰਬਰ ਦੀ, ਫਸਟ ਓਨਰ, 5,90,000 ਰੁਪਏ ਦੀ।
ਹਾਂਜੀ, 90,000 ਰੁਪਏ ਦੀ।
ਲੈ ਵੀ ਆਹ ਕਾਰ ਲੈ ਜਾਓ ਬਈ, ਹਨਾ।
ਸਟੱਪਣੀ ਅੰਜੂ ਸਟੱਪਣੀ ਹੈ ਜੀ, ਨਵੀਂ ਬਿਲਕੁਲ।
ਸਟੈਪਣੀ ਤਾਂ ਥੱਲੇ ਵੀ ਬਈ, ਕੰਡੀਸ਼ਨ ਹੀ ਦੱਸਦੀ ਹੈ ਕਾਰ ਦੀ।
ਹਾਂ ਹਾਂ,
ਮੀਂਹ ਪਿਆ ਹੈ ਮਿੱਤਰੋ, ਪਾਣੀ ਪੂਣੀ ਖੜਾ, ਕੋਈ ਚੱਕਰ ਨਾ ਮੰਨੋ, ਠੀਕ ਆ। ਤੇ ਆ ਆ ਗਈ ਮੋਹਾਲੀ ਦੇ ਨੰਬਰ ਦੀ ਕਾਰ ਆ ਗਈ ਆਪਣੇ ਲਈ ਵੈਨਿਊ। ਬਈ ਆਹ ਕਾਰ ਦੇ ਕਿਆ ਕਹਿਣੇ ਬਈ, ਇੱਕ ਤਾਂ ਉੱਚੀ ਕਾਰ, ਇੱਕ ਅੰਦਰੋਂ ਖੁੱਲੀ ਡੁੱਲੀ ਕਾਰ ਤੇ ਬਾਕੀ ਐਵਰੇਜ ਪੱਖੋਂ ਵਧੀਆ ਕਾਰ, ਹਨਾ।
ਵੈਨਿਊ ਐਵਰੇਜ ਠੀਕ ਵਧੀਆ ਜੀ।
ਤੇ ਮਾਡਲ ਕਿਹੜਾ ਵੀਰੇ ਕਾਰ ਦਾ?
2021 ਪੈਟਰੋਲ ਦੀ ਕਾਰ ਹੈ ਜੀ, ਲੋਹੇ ਟਾਇਰ ਐਕਸਟਰਾ ਲੱਗੇ ਹੋਏ ਆ, ਫਸਟ ਓਨਰ ਹੈ ਜੀ।
ਠੀਕ ਆ, ਓਕੇ। ਤੇ ਬਈ ਆਹ ਕਾਰ ਦੀ ਡੀਲ ਹੈ ਨਾ ਬੈਸਟ ਆ, ਹਨਾ। ਜੇ ਕੋਈ ਮਿੱਤਰ ਕਹਿੰਦਾ ਵੀ ਯਾਰ ਅਸੀਂ ਲੈਣੀ ਉੱਚੀ ਕਾਰ ਲੈਣੀ ਆ, ਤਾਂ ਆਹ ਕਾਰ ਦੇ ਵੀ ਤੁਸੀਂ ਜਾ ਸਕਦੇ ਆ ਬਈ। ਕੰਡੀਸ਼ਨ ਵਾਈਜ਼ ਚੈੱਕ ਕਰ ਲਓ, ਅੰਦਰੋਂ ਬਿਲਕੁਲ ਨਵੀਂ ਪਈ ਆ। ਬਾਕੀ ਬਾਈ ਲਵੇ ਜਿਹੜੀਆਂ ਕਾਰਾਂ ਹੁੰਦੀਆਂ ਨੇ, ਕਾਰਾਂ ਇਦਾਂ ਦੀਆਂ ਹੁੰਦੀਆਂ ਨੇ ਵੀ ਬਿਨਾਂ ਟਰਾਈ ਲਈ ਲੈ ਕੇ ਜਾਣ ਵਾਲੀ ਕਾਰਾਂ, ਇਦਾਂ ਦੀਆਂ ਕਾਰਾਂ ਤੇ ਲਾਏ ਟਾਇਰ ਵਗੈਰਾ ਐਨ ਓਕੇ ਰਿਪੋਰਟ ਹੈਗੀ ਹੈ ਕਾਰਾਂ ਦੀ।
ਦੀਵਾਲੀ ਤੇ ਆਪਾਂ ਆਫਰ ਦੇਣਾ ਇਸ ਗੱਡੀ ਤੇ ਜੀ।
ਅੱਛਾ,
ਜੇ ਬਸ ਦੀਵਾਲੀ ਤੱਕ ਰਿਹਾ, ਜੇ ਕੋਈ ਲੈ ਗਿਆ ਲੈ ਗਿਆ, ਦੀਵਾਲੀ ਦੇ ਬਾਅਦ ਨਹੀਂ ਆਫਰ ਬਣਦਾ ਜੀ ਇਹ।
ਠੀਕ ਆ। ਲੈ ਵੀ ਦੀਵਾਲੀ ਤੱਕ ਆਫਰ ਆ ਕਾਰ ਦਾ, ਮਾਡਲ 2021 ਤੇ ਪੈਸੇ ਕਾਰ ਦੇ?
21। ਪੈਸੇ 5,90,000 ਰੁਪਏ ਦੀ ਇੱਕੋ ਰੇਟ ਕਾਰ ਦੇਣੀ ਹੈ ਜੀ।
ਕਾਰ ਦਿਖਾ ਦੇ ਬਈ, 5,90,000 ਚ 2021 ਮਾਡਲ, ਪੈਟਰੋਲ ਦੀ, 40,000 ਚੱਲੀ।
40,000 ਜੈਨੂਅਨ ਚੱਲੀ ਹੋਣੀ ਜੀ।
ਕੋਈ ਦੇ ਸਕਦਾ ਡੀਲ? ਉਹੀ ਇੱਕ ਬੰਦਾ ਬਈ, ਸਤਨਾਮ ਕਾਰ ਬਾਜ਼ਾਰ ਬਈ, ਹਨਾ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਬਰੇਜ਼ਾ ਕਾਰ। ਦੋ ਕਾਰਾਂ ਨੇ, ਦੋਨੀ ਲੋਕਲ ਨੰਬਰ ਦੀਆਂ ਨੇ।
ਬਰੀਜਾ ਜੀ,
HR01 ਹੈਗਾ ਤੁਹਾਡਾ ਅੰਬਾਲੇ ਦਾ, ਅੰਬਾਲਾ ਆਪਣੇ ਨਾਲ ਲੱਗ ਪਈਆਂ।
ਅੰਬਾਲੇ ਦਾ ਜੀ। ਹਾਂਜੀ, ਇਹ 2017 ਮਾਡਲ ਹੈ, ZDI, first owner.
ਇਹ ਮਾਡਲ ਕਿਹੜਾ ਵੀਰੇ? 17 ZDI, first owner.
ਹਾਂਜੀ,
ਠੀਕ ਹੈ ਜੀ। ਤੇ ਕੰਡੀਸ਼ਨ ਵਾਈਜ਼ ਵੀਰੇ, ਚਲਾਵਾ ਚਲੂਵਾ?
ਕੰਡੀਸ਼ਨ ਬਿਲਕੁਲ ਓਕੇ ਜੀ, ਕਾਰ ਕਹੀਂ ਲੱਗੀ ਵੱਜੀ ਨਹੀਂ ਹੈ ਜੀ।
ਠੀਕ ਆ, ਆ ਜਾਓ, ਤੁਹਾਨੂੰ ਅੰਦਰੋਂ ਦਿਖਾ ਦੇ। ਓਏ ਹੋਏ, ਅੰਦਰੋਂ ਵੀ ਬਹੁਤ ਸੋਹਣੀ ਪਈ ਆ ਬਈ ਕਾਰ ਤਾਂ, ਹਨਾ।
ਟੌਪ ਮਾਡਲ ਹੈ, ਸਕਰੀਨ ਲੱਗੀ ਹੋਈ ਹੈ ਜੀ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ।
ਠੀਕ ਹੈ ਜੀ ਬਾਈ। ਓਕੇ। ਅੱਛਾ, ਕੋਈ ਆਪਣੇ ਲਈ 6 ਕਾਰਾਂ ਨੇ, 6 ਚ ਕੋਈ ਕਮੀ ਪੇਸ਼ੀ ਹੈ ਮਾੜੀ ਮੋਟੀ? ਕੁਝ ਨਹੀਂ?
ਕੋਈ ਕਮੀ ਪੇਸ਼ੀ ਨਹੀਂ, ਸਾਰੀ ਗੱਡੀਆਂ ਦੀ ਗਰੰਟੀ ਹੈ ਜੀ ਆਪਣੀ।
ਠੀਕ ਹੈ ਜੀ ਬਾਈ। ਬਾਕੀ ਬਾਈ ਹਨਾ, ਜਿਹੜੇ ਬਾਈ ਹਨਾ ਕਾਰਾਂ ਲੈ ਕੇ ਗਏ ਨੇ ਬਾਈ ਹਨਾ, ਆਪਾਂ 4-5 ਵਾਰ ਵੀਡੀਓ ਕਰਤੀ ਸ਼ਾਇਦ ਉਰੋਂ, ਤੇ ਜਿਹੜੇ ਬਈ ਕਾਰਾਂ ਲੈ ਕੇ ਗਏ ਨੇ, ਮਾੜਾ ਤੁਸੀਂ ਆਪ ਹਨਾ ਆਪਦਾ ਐਕਸਪੀਰੀਅੰਸ ਕਮੈਂਟਾਂ ਦੇ ਵਿੱਚ ਦੱਸੋ। ਸਾਨੂੰ ਤਾਂ ਪਤਾ ਹੈ ਵੀ ਯਾਰ ਅਸੀਂ ਜਿਹੜੇ ਬੰਦੇ ਨਾਲ ਕੰਮ ਕਰਦੇ ਹਾਂ ਉਹ ਵਧੀਆ ਹੁੰਦਾ, ਠੀਕ ਹੈ ਬਾਈ। ਤੇ ਜੇ ਕਿਸੇ ਨੇ ਹੁਣ ਕੋਈ ਕਾਰ ਲੈਣੀ ਆ ਤਾਂ ਬਾਈ ਜ਼ਰੂਰ ਵਿਜ਼ਿਟ ਕਰੋ, ਬਾਈ ਦਾ ਚੰਗਾ ਕੰਮ ਆ, ਸੋਹਣਾ ਕੰਮ ਆ, ਕੰਡੀਸ਼ਨ ਵਾਈਜ਼ ਵਧੀਆ ਪਈ ਹੈ ਕਾਰ। ਵੀ ਪੇਂਟ ਸ਼ੇਂਟ ਮਾੜੀ ਮੋਟੀ ਹਲਕੀ ਫੁਲਕੀ ਚੱਲ ਜਾਂਦੀ, ਉਹ ਨਾਰਮਲ ਜੀ ਗੱਲ ਆ ਬਾਈ ਹਨਾ।
ਹਾਂ ਤਾਂ ਚੀਜ਼, ਹਾਂ, ਚੇਂਜ ਕੁਛ ਨਹੀਂ ਮਿਲੇਗਾ ਜੀ।
ਚੇਂਜ ਕੁਛ ਨਹੀਂ ਹੁੰਦਾ, ਮੇਨ ਗੱਲ ਹੁੰਦੀ ਹੈ ਚੇਂਜ ਦਾ। ਕਈ ਵਾਰ 4 ਟਾਕੇ 5 ਟਾਕੇ ਚੇਂਜ ਇਹ ਉਹ ਹਨਾ, ਉਹ ਗਲਤ ਹੋ ਜਾਂਦਾ, ਬਸ ਪੇਂਟ ਸ਼ੇਂਟ ਚੱਲ ਜਾਂਦਾ।
ਹਾਂ, ਨਾ ਨਾ ਨਾ, ਇਹ ਤਾਂ ਕੁਛ ਨਹੀਂ। ਹਾਂਜੀ।
ਮਾਡਲ 17, ਰੇਟ ਕਾਰ ਦਾ
ZDI ZDI top model ਹੈ ਜੀ। ਗੱਡੀ ਦੀ 5,90,000 ਰੁਪਏ ਡਿਮਾਂਡ ਹੈ, 5,60,000 ਰੁਪਏ ਦੀ ਕਾਰ ਦੇਣੀ ਹੈ ਜੀ।
5,60,000 ਦੀ ਕਾਰ ਦੇ ਦਾਂਗੇ, 2017 ਮਾਡਲ ਬਾਈ।
ਦੇਣੀ 17 ਮਾਡਲ।
ਲੈ ਜਾਓ ਬਾਈ, ਲੋਕਲ ਨੰਬਰ ਦੀ ਕਾਰ ਨਾਲੇ ਮੇਨ ਗੱਲ ਬਾਈ। ਆ ਜਾਓ, ਆ ਆਇਆ ਤੋਹਫਾ, ਤੋਹਫਾ ਨਹੀਂ ਕਹਿੰਦੇ ਤਾਂ ਪਟਾਕਾ ਕਹਿ ਦਈਏ ਬਾਈ ਹਨਾ, ਜਿਹੜਾ ਚੱਲਣਾ ਬਾਈ।
ਹਾਂ ਜੀ ਹਾਂ,
ਆਟੋਮੈਟਿਕ ਕਾਰ, ਅਲਾਏ ਕਾਰ ਨੂੰ ਕੰਪਨੀ ਵਾਲੇ ਰੀਜਨਲ ਲੱਗੇ ਹੋਏ ਨੇ ਬਾਈ, top model ਬਾਈ ਹਨਾ।
ਆਟੋਮੈਟਿਕ ਕਾਰ ਹੈ ਜੀ, ਕੰਪਨੀ ਵਾਲੇ। ZDI top model, projector lamp ਵਾਲੀ।
ਇਹਨੂੰ ਤਾਂ ਲੋੜ ਹੀ ਨਹੀਂ ਪੈਂਦੀ, ਇਹਨੂੰ ਤਾਂ ਲੋੜ ਨਹੀਂ ਪੈਂਦੀ ਬਾਈ ਹਨਾ ਅਲਾਏ ਵੀਲਾਂ ਦੀ।
ਹਾਂ ਜੀ ਹਾਂ,
ਆਹ ਚੈੱਕ ਕਰੋ, IMT ਕਾਰ ਆ ਇਹ, ਮਤਲਬ ਆਟੋਮੈਟਿਕ ਮੈਨੂਅਲ ਟਰਾਂਸਮਿਸ਼ਨ ਹਨਾ ਬਾਈ।
ਆਟੋਮੈਟਿਕ। ਹਾਂ ਜੀ,
ਤੇ ਇਹ ਕਾਰ ਲੈ ਜਾਓ ਬਾਈ ਹਨਾ, AMT, ਸੋਹਣੀ ਕਾਰ ਬਾਈ ਹਨਾ।
Punjab local number ਦੀ ਕਾਰ ਹੈ, ਫਸਟ ਓਨਰ ਹੈ, 2018 12 ਮਹੀਨੇ ਦੀ ਕਾਰ ਹੈ ਜੀ ਇਹ।
ਹਾਂਜੀ ਹਾਂ, 18 ਮਾਡਲ, 12 ਮਹੀਨੇ ਦੀ ਕਾਰ।
12 ਮਹੀਨੇ ਦੀ ਕਾਰ ਹੈ ਜੀ।
ਠੀਕ ਹੈ ਜੀ ਬਾਈ। ਤੇ ਇਹ ਕਾਰ ਦੇ ਪੈਸੇ ਕਿੰਨੇ ਨੇ?
ਪੈਸੇ 6.5 ਲੱਖ ਰੁਪਏ ਡਿਮਾਂਡ ਹੈ, 6,10,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਅੱਛਾ ਲੈ ਵੀ 6.5 ਲੱਖ ਰੁਪਏ ਦੀ ਕਾਰ ਆ ਤੇ 6,10,000 ਦੀ ਕਾਰ ਦੇਣੀ ਆ ਬਈ, ਬਹੁਤ ਜਾਇਜ਼ ਰੇਟ 'ਚ ਕਾਰ ਆ, ਉਹ ਵੀ ਆਟੋਮੈਟਿਕ।
ਹਾਂ, ਕਾਰ ਦੇ ਦਾਂਗੇ ਜੀ। ਚੈਲੰਜ ਹੈ ਜੀ, ਲੋਕ VDI ਨਹੀਂ ਮਿਲਦੀ ਇੰਨੇ ਦੀ VDI।
ਮੇਨ ਗੱਲ ਆਟੋਮੈਟਿਕ, ਠੀਕ ਹੈ,
ਆਪਾਂ ਲੈਣ ਜਾਈਏ VDI ਨਹੀਂ ਮਿਲਦੀ।
ਮੈਨੂਅਲ, ਇਹ ਆਟੋਮੈਟਿਕ ਹੈ ਬਈ।
ਹਾਂ, ਮੈਨੂੰ ਆਟੋਮੈਟਿਕ ZDI ਦੇਵਾਂਗੇ।
ਤੇ ਇਹ ਕਾਰ ਲੈ ਜਾਓ ਬਈ ਹਨਾ, ਨੰਬਰ ਸਕਰੀਨ ਤੇ ਪਾਤਾ, ਆਉਣਾ ਤੁਹਾਨੇ ਸਤਨਾਮ ਕਾਰ ਬਾਜ਼ਾਰ ਰਾਜਪੁਰਾ। ਦੁਬਾਰੋਂ ਦੱਸਾਂ ਵੀ ਆਹ ਕਾਰਾਂ ਨੇ, ਕੋਈ ਵੀ ਕਾਰ ਲੈ ਜਾਣੀ ਹੈ ਕਾਰ ਲਿਜਾ ਸਕਦੇ ਹੋ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ, ਜਲਦੀ ਜਲਦੀ ਸਟਾਕ ਕਲੀਅਰ ਕਰ ਦਿਓ। ਦੀਵਾਲੀ ਤੋਂ ਪਹਿਲਾਂ ਇੱਕ ਹੋਰ ਪਟਾਕਾ ਪਾ ਦਈਏ ਬਈ ਬਾਬਾ ਸੁੱਖ ਰੱਖੇ ਨਾ।
ਹਾਂ ਜੀ ਹਾਂ।
ਆ ਜਾਓ ਫਿਰ ਬਾਈ, ਚੰਗਾ ਬਾਈ, ਸਤਿ ਸ਼੍ਰੀ ਅਕਾਲ ਜੀ।